ਹੀ ਖੜੀਆਂ ਸੀਗੀਆਂ ਇੱਥੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਈ ਜਗਰਾਜ ਸਿੰਘ ਹੈ, ਕਿਸਾਨ ਆਫ ਜੀਤ ਸਿੰਘ, ਪਿੰਡ ਕੋਟੜਾ ਜੀ,
ਕਿਹੜਾ?
ਉਹਦਾ ਬੰਦੇ ਬਾਹਲੇ ਛੇਤੀ ਆ ਗਏ ਕੁਦਰਤੀ ਮੌਕੇ ਤੇ, ਮੰਨ ਲਾ ਵੀ ਐਡੀ ਛੇਤੀ ਬੰਦੇ ਆ ਗਏ ਤੇ ਹਵਾ ਉਸ ਮੌਕੇ ਤੇ ਉੱਧਰ ਨੂੰ ਹੋ ਗਈ ਤਾਂ ਲੱਗ ਗਈ।
ਜ਼ਿਲ੍ਹਾ ਮਾਨਸਾ ਜੀ। ਤੇ ਇਹ ਅੱਗ ਦਸ ਕੁ ਵੱਜ ਕੇ ਪੰਤਾਲੀ ਮਿੰਟਾਂ 'ਤੇ ਲੱਗੀ ਹੈ ਜੀ। ਇੱਥੋਂ ਫੋਨ ਗਿਆ ਮੈਨੂੰ ਖੇਤੋਂ, ਕਹਿੰਦੇ ਵੀ ਅੱਗ ਲੱਗ ਗਈ ਤੇਰੇ ਖੇਤ। ਉੱਥੋਂ ਰੇਡੀਓ 'ਚ ਅਲੌਸਮੈਂਟ ਕਰਕੇ ਬੰਦਿਆਂ ਨੇ ਆ ਕੇ ਬੁਝਾਈ ਹੈ ਜੀ। ਮੰਨ ਲਓ ਘੱਟੋ ਘੱਟ ਉਰੇ ਜੀ ਸਾਢੇ ਚਾਰ ਕਿੱਲਿਆਂ ਵਾਂਗੂ ਮੱਚ ਗਏ ਜੀ। ਦੋ ਕਿੱਲੇ ਮੇਰੇ ਮੱਚ ਗਏ, ਡੇਢ ਕਿੱਲਾ ਮੇਰੇ ਤਾਏ ਦਾ ਮੱਚ ਗਿਆ ਜੀ। ਖੜੀ ਕਣਕ ਰਹਿ ਗਈ ਜੀ। ਸਾਰਾ ਏਰੀਆ ਹੀ ਖੜਾ ਸੀਗਾ ਜੀ ਉਰੇ ਕਣਕ ਦਾ ਜੀ। ਇਹਦਾ ਕਾਰਨ ਤਾਂ ਜੀ ਕੀ ਕਹਿ ਸਕਦੇ ਹਾਂ ਜੀ, ਇੱਥੋਂ ਕਹਿੰਦੇ ਵੀ ਮੋਟਰਸਾਈਕਲ ਲੰਘਿਆ ਹੈਗਾ ਜੀ।
ਕੀ ਕਾਰਨ ਸੀਗਾ ਜੀ?
ਹੁਣ ਕਿਸੇ ਨੂੰ ਆਪਾਂ ਜਦੋਂ ਦੇਖਿਆ ਨਹੀਂ, ਕੁਛ ਕਹਿ ਨਹੀਂ ਸਕਦੇ ਜੀ। ਕੋਈ ਬੀੜੀ ਬੱਤੀ ਵਾਲਾ ਲੰਘਿਆ ਜੀ ਕਹਿੰਦੇ, ਉਹਦਾ ਕਾਰਨ ਹੈ ਜੀ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ, ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਇਹੀ ਹੈ ਵੀ ਸਰਕਾਰ ਤੋਂ ਸਾਡਾ ਕੁਛ ਨਾ ਕੁਛ ਸਹਾਇਤਾ ਕਰੇ। ਤਾਂ ਪਹਿਲਾਂ ਹੀ ਗਰੀਬ ਬੰਦੇ ਆ ਜੀ, ਬਸ ਟਾਈਮ ਪਾਸ ਕਰਦੇ ਆ ਜੀ ਆਪਦਾ। ਮੇਰੇ ਕੋਲ ਤਿੰਨ ਕੁ ਕਿੱਲੇ ਵਾਹਣ ਦੇ ਆ ਜੀ, ਦੋ ਡੂਢ ਕਿੱਲਾ ਮੇਰੇ ਤਾਏ ਦੇ ਮੁੰਡੇ ਕੋਲੇ ਸੀਗਾ ਜੀ, ਉਹਦਾ ਵੀ ਸਾਰਾ ਮੱਚ ਗਿਆ ਜੀ। ਵੀ ਕੁਛ ਨਾ ਕੁਛ ਸਹਾਇਤਾ ਹੋ ਜੇ ਤਾਂ ਚੰਗੀ ਗੱਲ ਹੈ ਜੀ।
ਦੇਖੋ ਜੀ, ਸਾਨੂੰ ਤਾਂ ਕੋਈ ਪਤਾ ਨਹੀਂ, ਅਸੀਂ ਤਾਂ ਘਰੇ ਸੀਗੇ ਜੀ, ਪਿੰਡ ਕੋਲ ਦਾ ਜੀ।
ਕਿਹੜਾ ਪਿੰਡ ਹੈ ਜੀ? ਕੋਈ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅੱਗ ਲੱਗੀ?
ਸਾਨੂੰ ਤਾਂ ਇਹ ਅਨਾਉਂਸਮੈਂਟ ਕਰੀ ਉਦੋਂ ਪਤਾ ਲੱਗਾ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਮ ਤਾਂ ਇਹੀ ਹੈ ਵੀ ਇੱਥੇ ਗਰੀਬ ਬੰਦੇ ਸੀ, ਸਾਡਾ ਇਹੀ ਸੀ ਸਾਡੇ ਕੋਲ ਜਿਹੜੀ ਹੈਗੀ ਦੋ ਮਣ, ਇਹ ਸਾਡੀ ਮੱਚ ਗਈ।
ਕਿੰਨਾ ਵਾਹਨ ਤੁਹਾਡੇ ਕੋਲ?
ਸਾਡੇ ਕੋਲ ਤਿੰਨ ਕੁ ਕਿੱਲੇ ਬਾਣ।
ਦੋਨੇ ਲੱਖ। ਅੱਗ ਲੱਗੀ,
ਬਾਈ ਮੇਰਾ ਨਾਂ ਗਗਨ ਆ। ਇਹ ਬਾਈ ਇਹਨਾਂ ਦੇ ਖੇਤ ਅੱਜ ਅੱਗ ਲੱਗੀ ਹੈ। ਮੰਨ ਲਓ ਪਤਾ ਨਹੀਂ ਕਿਵੇਂ ਲੱਗੀ, ਕਿਵੇਂ ਨਾ ਲੱਗੀ। ਇਹ ਵਿਚਾਰੇ ਗਰੀਬ ਹੀ, ਇਹਨਾਂ ਲਵੇ ਥੋੜ੍ਹੀ ਬਾਣ ਤੀ, ਚਾਰ ਸਾਢੇ ਚਾਰ ਕਿੱਲੇ ਬਾਣ ਦੇ, ਮਤਲਬ ਢਾਈ ਤਿੰਨ ਉਹਦੇ ਵਿੱਚੋਂ ਮੱਚ ਗਏ। ਅਸੀਂ ਤਾਂ ਇਹੀ ਕਹਿੰਦੇ ਵੀ ਸਰਕਾਰ ਨੂੰ ਜਿੰਨੀ ਕੁ ਹੋ ਸਕੇ ਇਹਨਾਂ ਦੀ ਮਦਦ ਕਰੇ। ਇਹ ਵਿਚਾਰੇ ਟਾਈਮ ਪਾਸ ਹੀ ਕਰਦੇ ਵੀ ਐਡਾ ਕੋਈ ਹੈ ਹੀ ਨਹੀਂ ਇਹਨਾਂ ਦਾ ਵੀ, ਜਿੰਨੀ ਹੋ ਸਕੇ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ।
ਇਹ ਕੀ ਕਾਰਨ ਸੀ ਜਿਹੜੀ ਅੱਗ ਲੱਗੀ ਹੈ?
ਕਾਰਨ ਦਾ ਵੀਰੇ ਪਤਾ ਨਹੀਂ, ਇਹ ਤਾਂ ਸਾਨੂੰ ਤਾਂ ਫੋਨ ਹੀ ਗਿਆ ਇੱਥੋਂ, ਮੰਨ ਲਾ ਵੀ ਕੀ ਲੱਗੀ।
ਕੋਈ ਬਈ ਤਾਰ ਨਹੀਂ ਲੰਘਦੀ ਇੱਥੋਂ ਦੀ, ਕੋਈ ਹੋਰ ਨਹੀਂ, ਕੁਛ ਨਹੀਂ ਗਾ ਬਾਈ ਹੈਗਾ।
ਕੁਛ ਵੀ ਨਹੀਂ। ਅੱਗ ਲੱਗਣ ਵਾਲਾ ਤਾਂ ਕੋਈ ਤੁਸੀਂ ਆਪ ਦੇਖ ਲਓ ਵੀ ਇੱਥੇ ਕੋਈ ਹੈ ਹੀ ਨਹੀਂ, ਵੀ ਤਾਰ ਕੱਪਾ ਜਾਂ ਸਪਾਰਕ ਵਾਲਾ ਕੋਈ ਹੈ ਨਹੀਂਗਾ, ਵੀ ਕੋਈ ਪਤਾ ਨਹੀਂ ਲੱਗਿਆ ਵੀ ਕਿਵੇਂ ਲੱਗੀ, ਕਿਵੇਂ ਨਾ ਲੱਗੀ।
ਕੋਈ ਧਾਰ ਨਹੀਂ, ਟੱਪਾ ਨਹੀਂ।